ਤੁਸੀਂ ਮੇਰੇ ਮਮਾ ਨੂੰ ਆਪਣੇ ਚੈਨਲ ਤੇ ਬਹੁਤ ਵਾਰੀ ਦੇਖਿਆ ਹੋਊਗਾ, ਪਰ ਅੱਜ ਮੈਨੂੰ ਦੇਖ ਲਓ, ਮੇਰੀ ਸ਼ਕਲ ਚੰਗੀ ਤਰ੍ਹਾਂ ਯਾਦ ਕਰ ਲਓ, ਕਿਉਂਕਿ ਹੁਣ ਮੈਂ ਤੁਹਾਨੂੰ Fitkomal twenty four channel ਤੇ ਹਮੇਸ਼ਾ ਦਿਖਣ ਵਾਲੀ ਹਾਂ, ਕਿਉਂਕਿ ਮੈਂ ਉਹਨਾਂ ਦੀ ਕੁੜੀ ਹਾਂ ਤੇ ਮੇਰੀ ਏਜ ਹੈ ਗਿਆਰਾਂ ਇਅਰ ਤੇ ਮੇਰਾ ਨਾਮ ਤੁਹਾਨੂੰ ਬਹੁਤ ਕੰਫਿਊਜ਼ ਕਰਨ ਵਾਲਾ ਵਾ। ਮੇਰਾ ਨਾਮ ਪਰੀਤ ਅਸ਼ਨੂਰ ਕੌਰ, P R E E T A S H N O O R। Guess ਕਰਕੇ ਕਮੈਂਟ 'ਚ ਜ਼ਰੂਰ ਦੱਸਿਓ ਮੇਰੇ ਨਾਮ 'ਚ ਕਿੰਨੇ ਲੈਟਰ ਆ, ਹਨਾ? ਅੱਜ ਤੱਕ ਕੋਈ ਨਹੀਂ ਗੈਸ ਕਰ ਪਾਇਆ, ਤੁਸੀਂ ਗੈਸ ਕਰਕੇ ਦੱਸਿਓ। ਤੇ ਮੈਂ ਅੱਜ ਆਈ ਹੋਈ ਹਾਂ ਸਰਾਭੇ ਆਪਣੀ ਭੂਆ ਦੇ ਘਰੇ, ਮੇਰੀ ਦੂਜੇ ਨੰਬਰ ਵਾਲੀ ਭੂਆ ਦੇ। ਤੇ ਮੇਰੀ ਤਿੰਨ ਤਿੰਨ ਭੂਆ, ਤੁਸੀਂ ਗੈਸ ਸੋਚ ਸਕਦੇ ਹੋ, ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਭੂਆ, ਉਹ ਕਿੰਨੇ ਕਰਮਾਂ ਵਾਲੇ ਲੋਕ ਹੁੰਦੇ ਆ। ਮੇਰੇ ਤਾਂ ਤਿੰਨ ਤਿੰਨ ਭੂਆ, ਹੁਣ ਤੁਸੀਂ ਦੇਖ ਲਓ ਮੈਂ ਕਿੰਨੇ ਕਰਮਾਂ ਵਾਲੀ ਹਾਂ। ਤੇ ਮੈਂ ਆਈ ਹੋਈ ਹਾਂ ਸਰਾਭੇ ਤੇ ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਇੱਥੇ ਦੀ ਸਰਾਭੇ ਦੀ ਨਾਈਟ ਲਾਈਫ।
ਹਸਪੀਟਲ ਹੈ ਬਹੁਤ ਵੱਡਾ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ। ਬਹੁਤ ਦੂਰੋਂ ਦੂਰੋਂ ਲੋਕ ਇੱਥੋਂ ਮੈਡੀਸਨ ਲੈਣ ਆਉਂਦੇ ਨੇ ਔਰ ਨਰਸਿੰਗ ਕਾਲਜ ਵੀ ਹੈ, ਇੱਥੇ ਸਟੱਡੀ ਕਰਦੇ ਆ ਬਹੁਤ ਸਾਰੇ। ਔਰ ਨਾਈਟ ਦਾ ਵਿਊ ਆ, ਪਹੁੰਚੇ ਆਪਾਂ ਨਾਈਟ ਦੇ ਟਾਈਮ ਆ ਨਾ। ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਪਿੰਡ।
ਹੁਣ ਤੁਸੀਂ ਸਾਡੇ ਸਰਾਭੇ ਦੀ ਆਹ ਇੰਨੀ ਵੱਡੀ ਪਾਰਕ ਦੇਖ ਸਕਦੇ ਹੋ। ਮੈਂ ਛੋਟੀ ਹੁੰਦੀ ਇੱਥੇ ਬਹੁਤ ਖੇਡਦੀ ਸੀਗੀ ਤੇ ਬਹੁਤ ਜ਼ਿਆਦਾ ਮਜ਼ੇ ਕੀਤੇ ਆ ਮੈਂ ਇੱਥੇ, ਕਦੇ ਨਹੀਂ ਭੁੱਲੂੰਗੀ ਮੈਂ ਇਹ ਸ਼ਾਇਦ।
ਅੱਜ ਦੇ ਵਲੌਗ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਦਰਸ਼ਨ ਕਰੋ ਬਾਬਾ ਜੀ ਦੇ। ਇਹਨਾਂ ਦੀ ਬਰਸੀ ਹੁੰਦੀ ਆ ਜਦੋਂ ਬਹੁਤ ਸਾਰੇ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ। ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਪਿੰਡ। ਔਰ ਇਹ ਲੱਗਿਆ ਆਈ ਲਵ ਸਰਾਭਾ ਦਾ ਬੋਰਡ। ਇਹ ਗੇਟ ਆ। ਬਹੁਤ ਘੈਂਟ ਵਿਊ ਆ ਰਾਤ ਦਾ। ਪਾਰਕ ਬਹੁਤ ਸੋਹਣੀ ਆ, ਬਹੁਤ ਲੋਕ ਇੱਥੇ ਵਾਕ ਕਰਨ ਆਉਂਦੇ ਆ, ਖੇਡਦੇ ਵੀ ਆ, ਖੇਡਾਂ ਵੀ ਹੁੰਦੀਆਂ। ਤੁਹਾਨੂੰ ਪਤਾ ਹੀ ਆ, ਹਰ ਸਾਲ ਇੱਥੇ ਬਹੁਤ ਵੱਡਾ ਖੇਡਾਂ ਦਾ ਸਮਾਗਮ ਹੁੰਦਾ ਵਾ, ਬਹੁਤ ਲੋਕ ਵੱਧ ਚੜ੍ਹ ਕੇ ਉਹ 'ਚ ਹਿੱਸਾ ਲੈਂਦੇ ਆ।
ਆਧੀ ਆਪ ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਅਸ਼ਟਪਦੀ। ਜਬ ਆਕਾਰ ਏਕ ਨਦਰ ਤਾ ਬਾਪ ਤੁਨ ਕਤੈ ਤੇ ਹੁਤਾ ਜਬ ਧਾਰੈ ਆਪਨ ਸੁਨ ਸਮਾ।